ਕਿਸਾਨਾਂ ਦੇ ਵਿਰੋਧ ਵਿਚਾਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜਾਬ ਰੈਲੀ ਹੈ, ਜਿਸ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਅਤੇ ਆਗੂਆਂ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਰੈਲੀ ਦੌਰਾਨ ਕਿਵੇਂ PM ਮੋਦੀ ਦਾ ਵਿਰੋਧ ਕਰਨਾ ਪਲਾਨ ਤਿਆਰ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਫੈਸਲਾ 21 ਮਈ ਯਾਨੀ ਕਿ ਅੱਜ SKM ਦੀ ਜਗਰਾਉਂ ਮੀਟਿੰਗ ਤੋਂ ਬਾਅਦ ਲਿਆ ਜਾਵੇਗਾ ਕਿ ਕਿਵੇਂ 24 ਮਈ ਨੂੰ ਪ੍ਰਦਰਸ਼ਨ ਕਰਨਾ ਹੈ। ਇਸ ਤੋਂ ਇਲਾਵਾ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਕਿਹਾ ਹੈ ਕਿ 22 ਮਈ ਨੂੰ ਉਹਨਾਂ ਦੇ ਵੱਲੋਂ ਵੱਡਾ ਇਕੱਠ ਰੱਖਿਆ ਗਿਆ ਹੈ, ਜਿੱਥੇ ਅਗਲੀ ਰਣਨੀਤੀ ਦੱਸੀ ਜਾਵੇਗੀ।
ਵੀ ਪ੍ਰਧਾਨ ਮੰਤਰੀ ਜੀ ਇਕੱਲਾ ਪਟਿਆਲੇ ਨਹੀਂ, ਜਲੰਧਰ 'ਚ ਵੀ ਕਨਸੋਹਾਂ ਨੇ ਤੇ ਪਠਾਨਕੋਟ 'ਚ ਵੀ ਵੱਖ-ਵੱਖ ਡੇਟਾਂ ਨੇ, ਮੀਡੀਆ ਰਾਹੀਂ ਪਤਾ ਲੱਗਦਾ, ਸਾਡੇ ਕੋਲ ਤਾਂ ਕੋਈ ਨਹੀਂ। ਫਿਰ ਉਹਨੂੰ ਜਿਹੜਾ ਵਾ ਆਪਾਂ ਸਵਾਲ ਜਵਾਬ ਕਰਨੇ ਆ ਤਾਂ ਅਸੀਂ ਵੱਡੇ ਕਾਫਲੇ ਬਣਾ ਕੇ ਜਿੱਥੇ ਵੀ ਪ੍ਰਧਾਨ ਮੰਤਰੀ ਸਾਹਿਬਾਨ ਦੀ ਰੈਲੀ ਹੋਊਗੀ ਉਧਰ ਨੂੰ ਵਧਾਂਗੇ ਅੱਗੇ। ਔਰ ਅਸੀਂ ਮੰਗ ਤਾਂ ਇਹ ਕਰਾਂਗੇ ਪ੍ਰਸ਼ਾਸਨ ਕੋ ਵੀ ਸਾਡੇ ਪ੍ਰਧਾਨ ਮੰਤਰੀ ਕੋ ਸਵਾਲ ਜਵਾਬ ਕਰਾ ਦਿੱਤੇ ਜਾਣ। ਜੇ ਸਵਾਲ ਜਵਾਬ ਕਰ ਲੈਣਗੇ ਤੇ ਵਿਰੋਧ ਵੀ ਨਹੀਂ ਕਰਾਂਗੇ, ਨਹੀਂ ਤਾਂ ਜਿੰਨੇ ਜੋਗੇ ਆ ਫਿਰ ਉਹਦੇ ਸਵਾਲ ਜਵਾਬ ਕਰਨ ਵਾਸਤੇ ਉਧਰ ਰੈਲੀ ਵਾਲੇ ਪਾਸੇ ਜਾਵਾਂਗੇ। ਇਸ ਕਰਕੇ ਇਹ ਤਿੰਨ ਐਲਾਨ ਆ ਗਏ ਆ।
ਉੱਥੇ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਭਾਜਪਾ ਉਮੀਦਵਾਰਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਤੇ ਜਲੰਧਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਕਿਹਾ ਹੈ ਕਿ ਰੈਲੀ ਨੂੰ ਸੁਚਾਰੂ ਢੰਗ ਦੇ ਨਾਲ ਨੇਪਰੇ ਚਾੜਨ ਦੇ ਲਈ ਸ਼ਹਿਰ ਦੇ ਵਿੱਚ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ ਤੇ ਕਈ ਥਾਵਾਂ ਤੇ ਨਾਕੇ ਲਗਾਏ ਗਏ ਨੇ ਤਾਂ ਜੋ ਕਿ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।